ਹੁਣ ਤੁਸੀਂ ਆਪਣੇ ਘਰ ਦੇ ਬਾਹਰ ਬਹਿ ਕੇ ਵੀ ਧੁੱਪ ਨਹੀਂ ਸੇਕ ਸਕਦੇ ਹੋ, ਕਿਉਂਕਿ ਧੁੱਪ ਸੇਕਣਾ ਇਸ ਬਜ਼ੁਰਗ ਮਹਿਲਾ ਨੂੰ ਤਾਂ ਮਹਿੰਗਾ ਪੈ ਗਿਆ। ਆਪਣੀ ਸਹੇਲੀ ਦੇ ਨਾਲ ਘਰ ਦੇ ਬਿਲਕੁਲ ਸਾਹਮਣੇ ਇਹ ਧੁੱਪ ਸੇਕ ਰਹੀ ਸੀ, ਪਰ ਇਸ ਬਜ਼ੁਰਗ ਮਹਿਲਾ ਨੂੰ ਨਹੀਂ ਸੀ ਪਤਾ ਕਿ ਉਸ ਦੇ ਨਾਲ ਇਹ ਭਾਣਾ ਵਾਪਰ ਜਾਏਗਾ। ਆਪਣੀ ਸਹੇਲੀ ਦੇ ਨਾਲ ਗੱਲਬਾਤ ਕਰ ਰਹੀ ਸੀ ਤੇ ਇਸੇ ਦਰਮਿਆਨ ਇੱਕ ਮੋਟਰਸਾਈਕਲ ਤੇ ਦੋ ਲੁਟੇਰੇ ਆਉਂਦੇ ਨੇ, ਇਸ ਬਜ਼ੁਰਗ ਮਹਿਲਾ ਨੂੰ ਨਿਸ਼ਾਨਾ ਬਣਾ ਲੈਂਦੇ ਨੇ। ਪੂਰੀ ਘਟਨਾ CCTV ਦੇ ਵਿੱਚ ਕੈਦ ਹੋਈ ਹੈ। CCTV ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਪਣੇ ਘਰ ਦੇ ਸਾਹਮਣੇ ਕੁਰਸੀ ਡਾਹ ਕੇ ਇਹ ਮਹਿਲਾ ਆਪਣੀ ਸਹੇਲੀ ਦੇ ਨਾਲ ਬੈਠੀ ਹੋਈ ਹੈ ਤੇ ਇਸੇ ਦਰਮਿਆਨ ਮੋਟਰਸਾਈਕਲ ਤੋਂ ਇੱਕ ਵਿਅਕਤੀ ਉਤਰਦਾ ਹੈ, ਇਸ ਮਹਿਲਾ ਦੇ ਵੱਲ ਅੱਗੇ ਵੱਧਦਾ ਹੈ, ਬੇਬੇ ਨੂੰ ਨਿਸ਼ਾਨਾ ਬਣਾਉਂਦਾ, ਉਸਦੇ ਗਲ ਦੇ ਵਿੱਚੋਂ ਸੋਨੇ ਦੀ ਚੈਨ ਜਿਹੜੀ ਆ ਉਹ ਖੋ ਕੇ ਫਰਾਰ ਹੋ ਜਾਂਦਾ ਹੈ। ਇੱਕ ਵਿਅਕਤੀ ਮੋਟਰਸਾਈਕਲ ਸਟਾਰਟ ਕਰਕੇ ਖੜਾ ਹੁੰਦਾ ਹੈ, ਜਦਕਿ ਇੱਕ ਵਿਅਕਤੀ ਮੋਟਰਸਾਈਕਲ ਤੋਂ ਉਤਰ ਕੇ ਮਹਿਲਾ ਦੇ ਵੱਲ ਜਾਂਦਾ ਹੈ ਅਤੇ ਉਹ ਚੇਨ ਖੋ ਕੇ ਫਰਾਰ ਹੋ ਜਾਂਦੇ ਨੇ। ਮਹਿਲਾ ਦੀ ਆਵਾਜ਼ਾਂ ਸੁਣ ਕੇ, ਚੀਕਾਂ ਸੁਣ ਕੇ ਜੋ ਕਰਿਆਨੇ ਦੀ ਦੁਕਾਨ ਦੇ ਅੰਦਰ ਲੋਕ ਹੁੰਦੇ ਨੇ, ਉਹ ਵੀ ਬਾਹਰ ਆ ਜਾਂਦੇ ਨੇ। ਮਹਿਲਾ ਦੇ ਵੱਲੋਂ ਜਦੋਂ ਰੌਲਾ ਪਾਇਆ ਜਾਂਦਾ, ਕੁਝ ਹੋਰ ਲੋਕ ਵੀ ਆਉਂਦੇ ਨੇ, ਪਰ ਉਦੋਂ ਤੱਕ ਇਹ ਲੁਟੇਰੇ ਉੱਥੋਂ ਦੀ ਫਰਾਰ ਹੋ ਜਾਂਦੇ ਨੇ। ਤਾਂ Punjab ਦੀ ਕਾਨੂੰਨ ਵਿਵਸਥਾ ਕਿਸ ਤਰੀਕੇ ਦੇ ਨਾਲ ਛਿੱਕੇ ਟੰਗੀ ਜਾ ਰਹੀ ਹੈ, ਕਿਸ ਤਰੀਕੇ ਦੇ ਨਾਲ ਦਿਨ ਦਿਹਾੜੇ ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈ, ਵਾਰਦਾਤਾਂ ਹੋ ਰਹੀਆਂ, ਇਹਨਾਂ ਤਸਵੀਰਾਂ ਤੋਂ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਤਾਂ mohali ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਫੇਜ਼ ਦੋ ਦੇ ਵਿੱਚ ਧੁੱਪ ਸੇਕ ਰਹੀ ਇੱਕ ਬਜ਼ੁਰਗ ਬੇਬੇ ਨੂੰ ਨਿਸ਼ਾਨਾ ਬਣਾਇਆ ਗਿਆ। ਮੋਟਰਸਾਈਕਲ ਸਵਾਰ ਸਨੈਚਰਾਂ ਦੇ ਵੱਲੋਂ ਢਾਈ ਤੋਲੇ ਦੀ ਸੋਨੇ ਦੀ ਚੇਨ ਖੋਹ ਕੇ ਇਹ ਲੁਟੇਰੇ ਮੌਕੇ ਤੋਂ ਫਰਾਰ ਹੋ ਗਏ, ਜਿਸ ਦੀਆਂ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। CCTV ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ, ਇਹਨਾਂ ਲੁਟੇਰਿਆਂ ਨੂੰ ਭੋਰਾ ਤਰਸ ਨਹੀਂ ਆਇਆ। ਚੈਨ ਖੋਹੰਦੇ ਹੋਏ ਬਜ਼ੁਰਗ ਮਹਿਲਾ ਨੂੰ ਕੁਰਸੀ ਤੋਂ ਥੱਲੇ ਤੱਕ ਸੁੱਟ ਦਿੰਦੇ ਨੇ ਤੇ ਚੈਨ ਖੋਹ ਕੇ ਬਾਅਦ ਦੇ ਵਿੱਚ ਫਰਾਰ ਹੋ ਜਾਂਦੇ ਨੇ। ਮਹਿਲਾ ਉੱਠਦੀ ਹੈ, ਲੋਕਾਂ ਨੂੰ ਦੱਸਦੀ ਹੈ ਕਿ ਉਸ ਦੇ ਨਾਲ ਕੀ ਹੋ ਗਿਆ। ਘਰ ਦੇ ਵਿੱਚ ਆਉਂਦੀ ਹੈ, ਆਪਣੇ ਘਰ ਦੇ ਜੀਆਂ ਨੂੰ ਦੱਸਦੀ ਹੈ ਕਿ ਚੈਨ ਖੋਹ ਕੇ ਫਰਾਰ ਹੋ ਜਾਂਦੇ ਨੇ ਇਹ ਲੁਟੇਰੇ, ਪਰ ਇਹਨਾਂ ਲੁਟੇਰਿਆਂ ਨੂੰ ਕਾਬੂ ਨਹੀਂ ਕੀਤਾ ਗਿਆ। ਮੌਕੇ ਤੋਂ ਇਹ ਲੁਟੇਰੇ ਫਰਾਰ ਹੋ ਗਏ ਨੇ, ਜਿਸ ਦੀਆਂ ਤਸਵੀਰਾਂ ਹੁਣ ਸਾਹਮਣੇ ਆਈਆਂ ਨੇ। ਵੱਡੇ ਸਵਾਲ ਖੜੇ ਹੁੰਦੇ ਨੇ ਕਿ ਆਖਰ ਬੰਦੇ ਆਪਣੇ ਘਰ ਦੇ ਬਾਹਰ ਵੀ ਸੁਰੱਖਿਅਤ ਨਹੀਂ। ਘਰ ਦੇ ਬਾਹਰ ਇਹ ਮਹਿਲਾ ਬਸ ਸਿਰਫ ਧੁੱਪ ਸੇਕ ਰਹੀ ਸੀ, ਜਿਸ ਨੂੰ ਧੁੱਪ ਸੇਕਣਾ ਮਹਿੰਗਾ ਪੈ ਗਿਆ। ਸੋਨੇ ਦੀ ਚੈਨ ਖੋਹ ਕੇ ਇਹ ਲੁਟੇਰੇ ਫਰਾਰ ਹੋ ਗਏ ਨੇ। ਦਿਨ ਦਿਹਾੜੇ ਦੀ ਇਹ ਘਟਨਾ ਹੈ ਜਦੋਂ ਇਸ ਮਹਿਲਾ ਨੂੰ ਨਿਸ਼ਾਨਾ ਬਣਾਇਆ ਗਿਆ ਹੈ।
ਕਿੱਥੇ ਪਾਪਾ ਕਿੱਥੇ ਆ?
ਉਹ ਤਾਂ ਹੈ ਹੀ ਨਹੀਂ।
ਚੈਨੀ ਆਂਟੀ ਦੀ ਖੋਹ ਕੇ ਨੱਠ ਗਿਆ ਬੰਦਾ। ਹਾਂ।
ਤੁਸੀਂ ਅੰਦਰ ਹੀ ਬੈਠੇ ਰਹੋ। ਉੱਥੇ ਚੇਨ ਲੈ ਕੇ ਮੋਟਰ ਤੇ ਭੱਜ ਗਏ।
ਚੈਨੀ ਖੋਹ ਕੇ
ਹੈਂ?
ਚੈਨੀ ਖੋਹ ਕੇ ਲੈ ਗਿਆ, ਦੇਖਿਓ।
ਕੀ ਲੈ ਕੇ ਭੱਜ ਗਿਆ?
ਚੀਕਾਂ ਮਾਰੀ ਚੈਨੀ।
ਚੇਨ।
ਕਿਹਦੀ?
ਚੀਕਾਂ ਵੀ ਮਾਰੀਆਂ, ਤੁਹਾਨੂੰ ਸੁਣੀਆਂ ਨੀ?
ਹਾਂ, ਮੋਟਰਸਾਈਕਲ ਤੇ
ਮੈਨੂੰ ਨਹੀਂ ਦਾ ਪਤਾ ਲੱਗਿਆ।
ਮੋਟਰਸਾਈਕਲ ਤੇ ਲੈ ਗਿਆ ਚੇਨ ਉਹ ਮੋਟਰਸਾਈਕਲ।
ਖੋਹ ਕੇ ਨੱਠ ਗਿਆ। ਹਾਏ ਹਾਏ।
ਦੱਸ, ਤੇਰੇ ਕੋਲੋਂ ਲੈ ਕੇ ਭੱਜ ਗਏ ਆ?
ਆ ਹਾਂ, ਉੱਥੇ ਬੈਠੇ ਹੋਏ ਸੀ ਚੰਗੇ ਭਲੇ।
ਮੈਂ ਤਾਂ ਕਿਹਾ ਬੰਦਰ ਬੰਦਰ ਆ ਗਏ ਨੇ।
ਆ ਹਾਏ ਹਾਏ, ਨੱਠੇ ਕੰਮ।
ਮੈਂ ਕੀ ਦੱਸ ਕਰ ਸਕਦਾ? ਮੈਨੂੰ ਕੀ ਪਤਾ ਕੌਣ ਹੈ ਗਿਆ ਜੇ ਮੈਂ।
ਪੁਲਿਸ ਨੂੰ ਕੰਪਲੇਂਟ ਕਰੋ, ਇੱਥੇ ਕੈਮਰਾ ਕੁਮਰਾ ਦੇਖ ਲੈਣਗੇ ਜਾ ਕੇ ਆ ਕੇ। ਵੇਖੋ।
ਪੁਲਿਸ ਨੂੰ ਤਾਂ ਕੰਪਲੇਂਟ ਮੈਨੂੰ ਤਾਂ ਕਿੱਦਾਂ ਕਰੀਦੀ ਆ।
ਕਰ ਲੋ ਨਾ।
ਹਾਂ।